ਭਾਜਪਾ ਤੋਂ ਲੋਕ ਸਭਾ ਚੋਣ ਹਾਰੇ Ravneet Bittu, ਜਿਸ ਨੂੰ ਕੇਂਦਰ ਸਰਕਾਰ ਦੇ ਵਿੱਚ ਫੂਡ ਪ੍ਰੋਸੈਸਿੰਗ ਅਤੇ ਰੇਲ ਮੰਤਰੀ ਬਣਾਇਆ ਗਿਆ ਹੈ, ਹੁਣ ਭਾਜਪਾ ਲਈ ਗਲੇ ਦੀ ਹੱਡੀ ਬਣ ਗਿਆ ਹੈ ਕਿ ਉਸ ਨੂੰ ਕਿਸ ਸੀਟ ਤੋਂ ਚੋਣ ਲੜਾਇਆ ਜਾਵੇ, ਜੋ ਕਿ ਉਸ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾਵੇ ਜਾਂ ਉਸ ਨੂੰ ਲੋਕ ਸਭਾ ਦੀ ਕਿਸੇ ਇੱਕ ਸੀਟ ਤੋਂ ਚੋਣ ਲੜਾ ਕੇ ਜਿਹੜਾ ਕਿ ਉਸ ਦੀ ਇਹ ਮੰਤਰੀ ਬਣੇ ਨੇ, ਉਹਨਾਂ ਕੋਲ ਜਿਹੜਾ ਇਹ ਪਾਵਰ ਬਣੀ ਰਹੇ। ਸੋ ਗਲੇ ਦੀ ਹੱਡੀ ਬਣਿਆ Ravneet Bittu ਭਾਜਪਾ ਲਈ ਬਹੁਤ ਹੀ ਔਖਾ ਹੋ ਗਿਆ ਹੈ। ਭਾਜਪਾ ਉਸ ਨੂੰ ਰਾਜ ਸਭਾ ਦੇ ਵਿੱਚ ਭੇਜਣ ਦੀ ਤਿਆਰੀ ਕਰ ਰਹੀ ਹੈ, ਲੇਕਿਨ ਰਾਜ ਸਭਾ ਦੇ ਵਿੱਚ ਵੀ ਅੱਗੋਂ ਫਸਵੀਂ ਟੱਕਰ ਮਿਲ ਰਹੀ ਹੈ। ਸੋ ਕਿਸ ਰਾਜ ਤੋਂ ਉਹਨਾਂ ਨੂੰ ਜਿਹੜਾ ਕਿ ਭਾਜਪਾ ਭੇਜਣਾ ਚਾਹੁੰਦੀ ਹੈ? ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। Congress ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ Ravneet Bittu ਦੀ ਜਿਹੜੀ ਦੋਸਤੀ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਬਹੁਤ ਹੀ ਗਹਿਰੀ ਹੈ। 15 ਸਾਲ ਸੰਸਦ ਦੇ ਵਿੱਚ ਰਹਿਣ ਤੋਂ ਬਾਅਦ 10 ਸਾਲ ਭਾਜਪਾ ਦੀ ਸਰਕਾਰ ਦੇ ਵਿੱਚ ਉਸ ਦਾ ਜਿਹੜਾ ਕਿ ਆਉਣਾ ਜਾਣਾ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨਾਲ ਬਣਿਆ ਰਿਹਾ। ਭਾਵੇਂ ਉਹ Congress ਦੇ ਵੱਲੋਂ ਮੈਂਬਰ ਆਫ ਪਾਰਲੀਮੈਂਟ ਬਣਦੇ ਰਹੇ, ਲੇਕਿਨ ਉਹ ਅੰਦਰ ਖਾਤੇ ਭਾਜਪਾ ਦੇ ਵੱਡੇ ਲੀਡਰਾਂ ਦੇ ਸੰਪਰਕ ਵਿੱਚ ਰਹੇ। 2024 ਦੀਆਂ ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਉਹਨਾਂ ਨੇ Congress ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਲੁਧਿਆਣਾ ਤੋਂ ਲੋਕ ਸਭਾ ਦੀ ਚੋਣ ਲੜਾਈ, ਲੇਕਿਨ ਉਹ ਲੁਧਿਆਣਾ ਤੋਂ ਰਾਜਾ ਵੜਿੰਗ, ਜੋ Congress ਪਾਰਟੀ ਦੇ ਪੰਜਾਬ ਪ੍ਰਧਾਨ ਸੀ, ਉਹਨਾਂ ਨਾਲੋਂ 20,000 ਵੋਟ ਦੇ ਫਰਕ ਨਾਲ ਹਾਰ ਜਾਂਦੇ ਨੇ। ਉਸ ਤੋਂ ਬਾਅਦ ਫਿਰ bjp ਨੇ ਜੋ ਉਹਨਾਂ ਨਾਲ ਕਮਿਟਮੈਂਟ ਕੀਤੀਆਂ ਸੀ, ਉਸ ਦੇ ਲਈ ਉਸ ਨੂੰ ਜਿਹੜਾ ਕਿ ਮੰਤਰੀ ਪਦ ਦਿੱਤਾ ਗਿਆ, ਉਸ ਨੂੰ ਰਾਜ ਮੰਤਰੀ ਬਣਾ ਦਿੱਤਾ ਗਿਆ ਰੇਲ ਅਤੇ ਫੂਡ ਪ੍ਰੋਸੈਸਿੰਗ ਦੇ ਕੇ। ਹੁਣ ਉਸ ਨੂੰ ਜਿਹੜਾ ਕਿ 6 ਮਹੀਨਿਆਂ ਦੇ ਵਿੱਚ ਵਿੱਚ ਕਿਸੇ ਇੱਕ ਜਿਹੜਾ ਕਿ ਸਦਨ ਦਾ ਮੈਂਬਰ ਬਣਨਾ ਜ਼ਰੂਰੀ ਹੈ, ਜਾਂ ਲੋਕ ਸਭਾ ਸਦਨ ਦਾ ਜਾਂ ਰਾਜ ਸਭਾ ਸਦਨ ਦਾ। ਪਰ ਹੁਣ ਭਾਜਪਾ ਜਿਹੜੇ ਕਿ ਦੁਚਿੱਤੀ 'ਚ ਫਸੀ ਹੋਈ ਹੈ ਕਿ ਉਸ ਨੂੰ ਕਿੱਥੋਂ ਜਿਹੜਾ ਕਿ ਸੰਸਦ ਮੈਂਬਰ ਬਣਾਇਆ ਜਾਵੇ। ਲੋਕ ਸਭਾ ਵਿੱਚ ਵੀ ਹੁਣ ਜਿਹੜਾ ਕੋਈ ਇਹੋ ਜਿਹਾ ਰਾਜ ਨਹੀਂ ਹੈ ਜਿੱਥੋਂ ਕੋਈ ਮੈਂਬਰ ਦੀ ਉੱਥੋਂ ਜਿਹੜਾ ਕਿ ਅਸਤੀਫਾ ਦਵਾ ਕੇ ਉਸ ਨੂੰ ਚੋਣ ਲੜਾਇਆ ਜਾਵੇ, ਕਿਉਂਕਿ ਭਾਜਪਾ ਲਈ ਜਿਹੜਾ ਬਹੁਤ ਹੀ ਮਾੜੇ ਦਿਨ ਚੱਲ ਰਹੇ ਨੇ, ਜਿੱਤਣ ਦੀ ਸੰਭਾਵਨਾ ਨਹੀਂ ਹੈ। ਦੂਸਰੇ ਪਾਸੇ ਰਾਜ ਸਭਾ ਦੇ ਵਿੱਚ ਵੀ ਇਹੀ ਸਸਪੈਂਸ ਬਣਿਆ ਹੋਇਆ ਹੈ ਕਿ ਰਾਜ ਸਭਾ ਦੇ ਵਿੱਚ ਜਿਹੜੀਆਂ ਸਟੇਟਾਂ ਦੇ ਵਿੱਚ ਬਹੁਮਤ ਨਾਲ ਉਹਨਾਂ ਕੋਲ ਸਰਕਾਰ ਹੈ, ਉਹ ਪਹਿਲਾਂ ਸਾਰੀਆਂ ਸੀਟਾਂ ਫੁੱਲ ਨੇ, ਉੱਥੋਂ ਕਿਹੜੇ ਰਾਜ ਸਭਾ ਮੈਂਬਰ ਦਾ ਜਿਹੜਾ ਕਿ ਅਸਤੀਫਾ ਦਵਾਇਆ ਜਾਵੇ। ਸੋ ਕੋਈ ਵੀ ਰਾਜ ਸਭਾ ਮੈਂਬਰ ਸੀਟ ਖਾਲੀ ਨਹੀਂ ਹੁੰਦੀ। ਲੇਕਿਨ ਹੁਣ ਜੋ ਇੱਕ ਹਰਿਆਣੇ ਤੋਂ ਜੋ ਰਾਜ ਸਭਾ ਮੈਂਬਰ ਸੀ ਦੀਪੇਂਦਰ ਹੁੱਡਾ, ਉਹ ਲੋਕ ਸਭਾ ਚੋਣ ਜਿੱਤੇ ਨੇ, ਉਹ ਸੀਟ ਖਾਲੀ ਹੋਈ ਹੈ, ਉੱਥੋਂ ਜਿਹੜਾ ਕਿ ਬਿੱਟੂ ਨੂੰ ਰਾਜ ਸਭਾ ਦੇ ਵਿੱਚ ਭੇਜਣ ਦੀ ਤਿਆਰੀ ਕਰ ਰਹੀ ਹੈ bjp. ਸੋ ਪਾਰਟੀ ਵੱਲੋਂ ਜਿਹੜਾ ਕਿ ਹੁਣ ਬਿੱਟੂ ਨੂੰ ਜਿਹੜਾ ਹਰਿਆਣਾ ਦੀ ਰਾਜ ਸਭਾ ਸੀਟ ਤੋਂ ਕਿਸ ਤਰ੍ਹਾਂ ਜਿਹੜੀ ਉਹ ਖਾਲੀ ਹੋਈ ਉੱਥੋਂ ਚੋਣ ਲੜਾਉਣਾ ਚਾਹੁੰਦੇ ਨੇ। ਸੋ ਦੂਸਰੇ ਪਾਸੇ ਇਹ ਵੀ ਬਣਿਆ ਕਿ ਜਿਹੜੀ 90 ਮੈਂਬਰੀ ਵਿਧਾਨ ਸਭਾ ਹਰਿਆਣਾ ਦੀ ਹੈ, ਉਹਨਾਂ 'ਚ ਵਿਧਾਇਕਾਂ ਦੀ ਗਿਣਤੀ ਦੇ ਆਧਾਰ ਤੇ ਰਾਜ ਸਭਾ ਸੀਟ ਤੇ ਭਾਜਪਾ ਦੀ ਜਿੱਤ ਯਕੀਨੀ ਤਾਂ ਮੰਨੀ ਜਾ ਰਹੀ ਹੈ, ਪਰ ਭਾਜਪਾ ਦੇ ਵਿੱਚ ਪਹਿਲਾਂ ਹੀ ਹੋਰ ਬਹੁਤ ਸਾਰੇ ਲੀਡਰ ਜਿਹੜੇ ਇੱਕ ਲਾਈਨ ਲੱਗੀ ਹੋਈ ਹੈ ਜਿਹੜੇ ਬਿੱਟੂ ਤੋਂ ਸੀਨੀਅਰ ਨੇ। ਸੋ ਵਿਰੋਧੀ ਪਾਰਟੀਆਂ ਦੇ ਵਿੱਚ Congress, ਜਨ ਨਾਇਕ ਜਨਤਾ ਪਾਰਟੀ ਅਤੇ ਇਨੈਲੋ ਦੇ ਕੋਲ ਇੱਕ ਸਾਂਝਾ ਉਮੀਦਵਾਰ ਖੜ੍ਹਾ ਕਰਨ ਦਾ ਬਦਲ ਵੀ ਹੈ। ਜੇਕਰ ਇਹ ਤਿੰਨੋਂ ਪਾਰਟੀਆਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਫਿਰ ਉੱਥੋਂ ਜਿੱਤ ਜਿਹੜੀ ਹੈ ਉਹ ਇਹਨਾਂ ਵਿਰੋਧੀਆਂ ਦੀ ਹੋ ਸਕਦੀ, ਉੱਥੇ ਫਿਰ bjp ਆਪਣਾ ਜਿੱਤ ਦਰਜ ਨਹੀਂ ਕਰ ਸਕਦੀ। ਪਰ ਤਿੰਨੋਂ ਪਾਰਟੀਆਂ ਕਿਸੇ ਵੀ ਸਾਂਝੇ ਨਾਮ ਤੇ ਸਹਿਮਤੀ ਨਹੀਂ ਬਣ ਰਹੀ। ਜੈ ਹਿੰਦ ਸੈਨਾ ਦੇ ਕਨਵੀਨਰ ਨਵੀਨ ਜਿੰਦਲ, ਜੈ ਹਿੰਦ ਜੋ ਨਵੀਨ ਜਿੰਦਲ ਨੇ, ਉਹਨਾਂ ਨੇ ਵਿਰੋਧੀ ਪਾਰਟੀਆਂ ਨੂੰ ਬੇਨਤੀ ਕੀਤੀ ਕਿ ਉਹਨਾਂ ਨੂੰ ਆਪਣਾ ਸਾਂਝਾ ਉਮੀਦਵਾਰ ਬਣਾਉਣ, ਪਰ ਅਜੇ ਤੱਕ ਕੋਈ ਸਹਿਮਤੀ ਨਹੀਂ ਹੋਈ। ਵਿਰੋਧੀ ਪਾਰਟੀਆਂ ਦੀ ਆਪਸੀ ਫੁੱਟ ਕਾਰਨ ਇਸ ਸੀਟ ਤੇ ਭਾਜਪਾ ਦੀ ਜਿੱਤ ਯਕੀਨੀ ਵੀ ਮੰਨੀ ਜਾ ਸਕਦੀ ਹੈ। ਹਾਲ ਹੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਜਿਸ ਤਰ੍ਹਾਂ ਭਾਜਪਾ ਨੂੰ ਸਿੱਖ ਵੋਟਰਾਂ ਵੱਲੋਂ ਉਮੀਦ ਅਨੁਸਾਰ ਸਮਰਥਨ ਨਹੀਂ ਮਿਲਿਆ, ਉਸ ਨੂੰ ਦੇਖ ਕੇ ਲੱਗਦਾ ਕਿ ਭਾਜਪਾ ਪੰਜਾਬ ਦੇ ਸਿੱਖ ਆਗੂ ਨੂੰ Ravneet Bittu ਨੂੰ ਹਰਿਆਣਾ ਤੋਂ ਜਿਹੜਾ ਕਿ ਰਾਜ ਸਭਾ 'ਚ ਭੇਜ ਸਕਦੀ ਹੈ। ਅਜਿਹਾ ਕਰਕੇ ਕਿ ਉਹ ਇੱਕ ਤੀਰ ਨਾਲ ਜਿਹੜਾ ਕਿ ਦੋ ਨਿਸ਼ਾਨੇ ਲਾ ਸਕਦੀ, ਇੱਕ ਤਾਂ ਹਰਿਆਣਾ ਦੇ ਸਿੱਖਾਂ ਦਾ ਭਰੋਸਾ ਜਿੱਤਣ ਦੀ ਕੋਸ਼ਿਸ਼ ਕਰੇਗੀ, ਦੂਸਰਾ ਉਹ ਬਿੱਟੂ ਨੂੰ ਵੀ ਜਿਹੜਾ ਉਹਨਾਂ ਵਾਅਦਾ ਕੀਤਾ ਹੈ ਉਹਦੇ ਤੇ ਵੀ ਪੂਰਾ ਉਤਰ ਸਕਦੀ ਹੈ। ਭਾਜਪਾ ਦੇ ਹੋਰ ਦਾਅਵੇਦਾਰਾਂ ਵਿੱਚ ਜਿਹੜੀ ਸੂਚੀ ਦੇ ਵਿੱਚ ਸ਼ਾਮਲ ਨੇ ਸਾਬਕਾ ਸੂਬਾ ਪ੍ਰਧਾਨ ਪ੍ਰੋਫੈਸਰ ਰਾਮ ਬਿਲਾਸ ਸ਼ਰਮਾ ਵੀ ਇਸੇ ਸੂਚੀ ਵਿੱਚ ਨੇ, ਸਾਬਕਾ ਮੰਤਰੀ ਕੈਪਟਨ ਅਭਿਮਨਿਊ ਵੀ ਇਸੇ ਸੂਚੀ 'ਚ ਨੇ, ਰਾਸ਼ਟਰੀ ਸਕੱਤਰ ਓਮ ਪ੍ਰਕਾਸ਼ ਧਨਖੜ, ਸਾਬਕਾ ਮੰਤਰੀ ਵਿਪੁਲ ਗੋਇਲ, ਸਾਬਕਾ ਮੰਤਰੀ ਮਨੀਸ਼ ਗਰੋਵਰ ਔਰ ਸਾਬਕਾ ਸੰਸਦ ਮੈਂਬਰ ਸੁਨੀਲ ਦੁੱਗਲ, ਸਾਬਕਾ ਸੰਸਦ ਮੈਂਬਰ ਡਾਕਟਰ ਅਸ਼ੋਕ ਤੰਵਰ ਜਿਹੜੇ ਸਰਸਾ ਤੋਂ ਚੋਣ ਹਾਰੇ ਨੇ, ਉਹ ਵੀ Congress ਛੱਡ ਕੇ bjp 'ਚ ਆਏ ਹੋਏ ਨੇ। ਸੋ ਸਾਬਕਾ ਮੰਤਰੀ ਕਵਿਤਾ ਜੈਨ ਜਿਹੜੇ ਹੁਣੇ-ਹੁਣੇ bjp ਸ਼ਾਮਲ ਹੋਏ ਨੇ। ਸੋ ਸਾਬਕਾ ਸੰਸਦ ਮੈਂਬਰ ਸੰਜੇ ਭਾਟੀਆ ਦੇ ਨਾਮ ਹੀ ਜਿਹੜੇ ਕਿ ਲਏ ਜਾ ਰਹੇ ਨੇ ਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਐਡਜਸਟ ਕਰਨਾ ਹੈ। ਸੋ ਇਸੇ ਕਰਕੇ ਭਾਜਪਾ ਜਿਹੜੀ ਹੈ ਫਸੀ ਹੋਈ ਹੈ ਕਿ ਉੱਥੋਂ ਕਿਸ ਨੂੰ ਜਿਹੜਾ ਕਿ ਰਾਜ ਸਭਾ ਮੈਂਬਰ ਬਣਾਇਆ ਜਾਵੇ। ਸੋ ਦੂਸਰੇ ਪਾਸੇ ਖਤਰਾ ਮੁੱਲ ਵੀ ਨਹੀਂ ਲੈਣਾ ਚਾਹੁੰਦੀ, ਕਿਉਂਕਿ ਅਕਤੂਬਰ ਦੇ ਵਿੱਚ ਭਾਜਪਾ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ। ਜੇਕਰ ਉਹ ਇਹਨਾਂ ਸਾਰਿਆਂ ਨੂੰ ਸਹਿਮਤੀ ਨਹੀਂ ਕਰ ਪਾਉਂਦੀ ਇਹਨਾਂ ਦੇ ਵਿੱਚ, ਤਾਂ ਫਿਰ ਭਾਜਪਾ ਦੇ ਵਿੱਚ ਜਿਹੜਾ ਕਿ ਦੁਫਾੜ ਪੈਦਾ ਹੋ ਜਾਵੇਗਾ। ਸੋ ਇਸੇ ਕਰਕੇ ਭਾਜਪਾ ਜਿਹੜੀ ਹੈ ਜਲਦਬਾਜ਼ੀ ਨਹੀਂ ਕਰ ਰਹੀ। ਦੂਸਰੇ ਪਾਸੇ ਇਹ ਵੀ ਕਹਿ ਰਿਹਾ ਕਿ ਜਨ ਨਾਇਕ ਜਨਤਾ ਪਾਰਟੀ ਰਾਜ ਸਭਾ 'ਚੋਂ ਆਪਣਾ ਉਮੀਦਵਾਰ ਖੜ੍ਹਾ ਕਰਨ ਤੇ ਵਿਚਾਰ ਕਰ ਰਹੀ ਹੈ। ਜੋ ਜਨ ਨਾਇਕ ਪਾਰਟੀ ਹੈ, 10 ਵਿਧਾਨ ਸਭਾ ਮੈਂਬਰ ਨੇ ਉਸਦੇ, ਔਰ ਉਹ ਸਾਬਕਾ ਡਿਪਟੀ ਸੀਐਮ ਦੁਸ਼ਯੰਤ ਚੌਟਾਲਾ ਨੇ 2 ਦਿਨ ਪਹਿਲਾਂ ਇੱਕ ਗੈਰ ਰਸਮੀ ਗੱਲਬਾਤ ਵਿੱਚ ਸੰਕੇਤ ਦਿੱਤਾ ਹੈ। ਉਹਨਾਂ ਨੇ ਵੀ ਸਪਸ਼ਟ ਕੀਤਾ ਕਿ ਜੈ ਹਿੰਦ ਅਜੇ ਤੱਕ ਉਹਨਾਂ ਕੋਲ ਸਮਰਥਨ ਲੈਣ ਨਹੀਂ ਆਇਆ। Congress ਵੱਲੋਂ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦਾਅਵਾ ਕਰ ਰਹੇ ਨੇ ਕਿ ਉਹਨਾਂ ਕੋਲ ਲੋੜੀਂਦੀ ਗਿਣਤੀ ਵਿੱਚ ਵਿਧਾਇਕ ਨਹੀਂ ਹਨ, ਇਸ ਲਈ ਉਹ ਆਪਣਾ ਉਮੀਦਵਾਰ ਨਹੀਂ ਖੜ੍ਹਾ ਕਰਨਗੇ। ਪਰ ਜੇਕਰ ਜੇਜਪਾ ਵਾਲੇ ਜਿਹੜੇ ਉਹ Congress ਦੇ ਕੋਲ ਸਮਰਥਨ ਲੈਣ ਜਾਂਦੇ ਨੇ, ਤਾਂ ਫਿਰ 10 ਜਿਹੜੇ ਜਜਪਾ ਦੇ ਆਪਣੇ ਨੇ, ਇਹ ਇਨੌਲ ਦੇ ਸਮੇਤ ਔਰ Congress ਦੇ ਰਲ ਕੇ ਬਾਕੀ ਤਿੰਨੋਂ ਜਿਹੜੇ ਕਿ ਉਹ ਇੱਥੇ ਭਾਜਪਾ ਨੂੰ ਹਰਾ ਵੀ ਸਕਦੇ ਨੇ। ਸੋ ਇਸ ਲਈ ਇਹ ਵੱਡਾ ਸਸਪੈਂਸ ਹੈ ਕਿ ਇਹ ਜਨ ਨਾਇਕ ਤੇ Congress ਤੇ ਇਨੌਲਾ ਵਾਲੇ ਤਿੰਨੋਂ ਨਾ ਰਲਣ, ਤਾਂ ਫਿਰ Ravneet Bittu ਜਿਹੜਾ ਕਿ ਉਹ ਇੱਥੋਂ ਜੇਤੂ ਹੋ ਸਕਦਾ ਹੈ ਔਰ ਇੱਥੋਂ ਜਿਹੜਾ ਕਿ ਬਿਨਾਂ ਵਿਰੋਧ ਤੋਂ ਉਸ ਨੂੰ ਰਾਜ ਸਭਾ 'ਚ ਭੇਜਿਆ ਜਾ ਸਕਦਾ ਹੈ। ਲੇਕਿਨ ਇੱਕ ਵਾਰ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਫਸ ਗਈ ਹੈ ਕਿ ਉੱਥੋਂ ਕਿਸ ਨੂੰ ਅਸੀਂ ਚੋਣ ਲੜਾਈਏ ਔਰ ਕਿਸ ਕਿਸ ਦੀ ਮਿੰਨਤ ਕਰਕੇ ਉਸ ਦੇ ਹੱਕ ਵਿੱਚ ਜਿਹੜਾ ਵੋਟਾਂ ਪਵਾਈਏ। ਸੋ ਰਾਜ ਸਭਾ ਦੇ ਵਿੱਚ ਭੇਜਣ ਵਾਸਤੇ Ravneet Bittu ਦੀ ਤਿਆਰੀਆਂ ਜ਼ਰੂਰ ਕਰ ਰਹੀ ਹੈ, ਲੇਕਿਨ ਅਜੇ ਤੱਕ ਜਿਹੜਾ ਹੈ ਉਹ ਸੋਚਾਂ ਵਿੱਚ ਡੁੱਬੀ ਹੋਈ bjp Ravneet Bittu ਨੂੰ ਕਿੰਨੀ ਜਲਦੀ ਰਾਜ ਸਭਾ ਦਾ ਮੈਂਬਰ ਬਣਾ ਸਕਦੀ ਜਾਂ ਨਹੀਂ ਬਣਾ ਸਕਦੀ। ਤੁਸੀਂ ਕਮੈਂਟ ਬਾਕਸ ਜ਼ਰੂਰ ਕਮੈਂਟ ਕਰਿਆ ਜੇ ਕਿ bjp Ravneet Bittu ਦੇ ਨਾਲ ਜਿਹੜਾ ਕਿ ਜੇਕਰ ਉਹ ਰਾਜ ਸਭਾ ਮੈਂਬਰ ਨਹੀਂ ਬਣਦੇ, ਤਾਂ ਫਿਰ ਮੰਤਰੀ ਪਦ ਉਹਦਾ ਵਾਪਸ ਚਲਾ ਜਾਏਗਾ, ਬਿੱਟੂ ਰਹਿ ਜਾਏਗਾ ਉਵੇਂ ਦਾ ਉਵੇਂ ਹੀ।